ਔਰ ਮਾਨ ਸਾਹਿਬ, ਤੁਹਾਨੂੰ ਇਹਨਾਂ ਗੁਨਾਹਾਂ ਦੇ ਬਾਅਦ ਪੰਜਾਬ ਦੇ ਲੋਕਾਂ ਨੇ ਪੰਜਾਬ ਦਾ ਅਸਲ ਵਾਰਿਸ ਬਣਾਇਆ। ਤੇ ਅੱਜ ਮੇਰੀਆਂ ਮਾਵਾਂ ਚੀਕਾਂ ਮਾਰ ਮਾਰ ਕੇ ਆਪਦੇ ਪੁੱਤਾਂ ਨੂੰ ਲੱਭਦੀਆਂ ਫਿਰਦੀਆਂ। ਓਏ ਓਏ ਮਰਦ ਬੰਦਿਓ, ਓਏ ਮਰਦ ਲੋਕੋ, ਉਹ ਮਾਂ ਨੂੰ ਪੁੱਛ ਕੇ ਵੇਖੋ, ਉਹ ਮਾਂ ਨੂੰ ਪੁੱਛ ਕੇ ਵੇਖੋ, ਜਿਹੜੀ 9 ਮਹੀਨੇ ਢਿੱਡ 'ਚ ਆਪਦੇ ਪੁੱਤ ਨੂੰ ਰੱਖਦੀ ਹੈ ਪੁੱਠਾ ਲਟਕਾ ਕੇ, ਤੇ ਨਿੱਤ ਮਰਦੀ ਹੈ, ਨਿੱਤ ਜਿਉਂਦੀ ਹੈ, ਨਿੱਤ ਮਰਦੀ ਹੈ, ਤਕਲੀਫਾਂ 'ਚ ਆਉਂਦੀ ਹੈ। ਤੇ ਫੇਰ 9 ਮਹੀਨਿਆਂ ਬਾਅਦ ਜਦੋਂ ਪੁੱਤ ਜਨਮ ਲੈਂਦਾ ਹੈ, ਉਹਦੀ ਸਾਰੀ ਥਕਾਨ ਉਤਰ ਜਾਂਦੀ ਹੈ ਵੀ ਮੇਰੇ ਪੁੱਤ ਨੇ ਜਨਮ ਲਿਆ ਹੈ। ਫਿਰ ਉਹਦੀਆਂ ਆਸਾਂ ਹੁੰਦੀਆਂ ਕਿ ਹੁਣ ਮੇਰੇ ਪੁੱਤ ਦੀ ਜੰਜ ਜਾਊਗੀ, ਵੱਡਾ ਹੋਏਗਾ, ਮੇਰੀ ਅਰਥੀ ਨੂੰ ਕੰਧਾ ਦੇਗਾ। ਤੇ ਫੇਰ ਅਰਥੀ ਨੂੰ ਕੰਧਾ ਪੁੱਤ ਨਹੀਂ ਦਿੰਦਾ। ਨਸ਼ੇ ਦਾ ਪੰਜਾਬ ਦਾ ਸਾਡਾ ਜੋ ਹਾਲ ਹੈ ਨਸ਼ੇ 'ਚ, ਤੇ ਮੇਰੀ ਮਾਂ ਨੂੰ ਆਪਦੇ ਪੁੱਤ ਨੂੰ 24 ਸਾਲਾਂ ਦੇ, 21 ਸਾਲਾਂ ਨੂੰ ਸ਼ਮਸ਼ਾਨ ਘਾਟ ਛੱਡ ਕੇ ਆਉਣਾ ਪੈਂਦਾ ਹੈ। ਫਿਰ ਪਿਓ ਧਾਹਾਂ ਮਾਰ ਕੇ ਰੋਂਦਾ ਹੈ, ਧਾਹਾਂ ਮਾਰ ਕੇ। ਫਿਰ ਮਾਂ ਕਹਿੰਦੀ ਹੈ, ਰੱਬਾ, ਓ ਰੱਬਾ, ਚੰਗਾ ਹੁੰਦਾ ਜੇ ਮੈਨੂੰ ਪੁੱਤ ਦਿੰਦਾ ਹੀ ਨਾ, ਮੈਂ ਇਹਦੇ ਬਿਨਾਂ ਸਾਰ ਲੈਂਦੀ, ਪਰ ਦੇ ਕੇ 21 ਸਾਲਾਂ ਦੀ ਉਮਰ 'ਚ ਬੇਕੰਮ, ਕਿਉਂਕਿ ਉਹਨੂੰ ਕੰਮ ਨਹੀਂ ਮਿਲਿਆ। ਚੱਬੇਵਾਲ ਸਾਹਿਬ, ਕੰਮ ਨਹੀਂ ਮਿਲਦਾ, ਬੇਰੋਜ਼ਗਾਰੀ ਹੈ, ਨਸ਼ਾ ਵੱਧਦਾ ਜਾ ਰਿਹਾ ਹੈ, ਨੌਜਵਾਨ ਖੁੱਡਾਂ ਤੇ ਖੜ ਖੜ ਕੇ ਸੱਥਾਂ 'ਚ ਨਸ਼ਾ ਕਰ ਰਹੇ ਨੇ ਤੇ ਨਿੱਤ ਮੌਤ ਦੀ ਬਲੀ ਚੜ੍ਹ ਰਹੇ ਨੇ। ਇਹਦਾ ਜ਼ਿੰਮੇਵਾਰ ਕੌਣ ਹੈ? ਸਾਡੀਆਂ ਸਰਕਾਰਾਂ। ਇਹ ਇੱਕ ਇੱਕ ਸਰਕਾਰ ਇੱਕ ਦੂਜੇ ਤੇ ਇਲਜ਼ਾਮ ਲਾਉਂਦੀ ਰਹੀ ਹੈ। ਅਕਾਲੀ ਦਲ ਵੇਲੇ ਆਇਆ ਨਸ਼ਾ, ਤੇ ਫਿਰ ਕਾਂਗਰਸ ਨੇ ਕੋਸ਼ਿਸ਼ ਕੀਤੀ ਪਰ ਬੰਦ ਨਹੀਂ ਹੋਇਆ। ਕਾਂਗਰਸ ਵੇਲੇ ਵੀ ਨਸ਼ਾ ਸੀ ਤੇ ਹੁਣ ਨਸ਼ਾ 4 ਗੁਣੇ ਹੋ ਗਿਆ। ਮੈਂ ਇਹ ਨਹੀਂ ਕਹਿੰਦਾ ਵੀ ਨਸ਼ਾ ਆਮ ਆਦਮੀ ਪਾਰਟੀ ਲੈ ਕੇ ਆਈ ਹੈ। ਮੈਂ ਕੀ ਕਹਿੰਦਾ, ਓਏ 2 ਦਿਨ ਦਾ ਸਮਾਂ ਪੰਜਾਬ ਦੀ ਵਿਧਾਨ ਸਭਾ 'ਚ, 2 ਦਿਨ ਦਾ ਸਮਾਂ ਪੰਜਾਬ ਦੀ ਵਿਧਾਨ ਸਭਾ ਚਰਚਾ ਕਰਨ ਦਾ, 1.5 ਦਿਨ। ਓਏ ਭਗਵੰਤ ਮਾਨ ਸਿਆਂ, ਚਾਹੀਦਾ ਇਹ ਹੈ ਕਿ ਪੰਜਾਬ ਦੀ ਵਿਧਾਨ ਸਭਾ 'ਚ 1 ਮਹੀਨਾ ਨਸ਼ੇ ਤੇ ਚਰਚਾ ਹੋਣੀ ਚਾਹੀਦੀ ਹੈ। ਉਹ ਚਰਚਾ ਦੇ ਵਿੱਚੋਂ ਹੱਲ ਕੱਢਿਆ ਜਾਣਾ ਚਾਹੀਦਾ ਹੈ। ਇਹ ਨਹੀਂ ਕਿ ਰਾਜਾ ਵੜਿੰਗ ਜੇ ਬੋਲਣ ਲੱਗੇ, ਬਹਿ ਜਾਓ ਓਏ। ਸਾਰੇ ਚੁਣੇ ਹੋਏ ਲੋਕ ਭਾਸ਼ਣ ਦੇਣ, ਬੋਲਣ ਤੇ ਨਸ਼ੇ ਦਾ ਮਸਲਾ ਹੱਲ ਕੱਢੀਏ, ਇੱਕ ਦੂਜੇ ਤੇ ਚਿੱਕੜ ਨਾ ਸਿੱਟੀਏ ਤੇ ਮਸਲੇ ਦਾ ਹੱਲ ਕੱਢ ਕੇ ਪੰਜਾਬ ਦੀ ਜਨਤਾ ਦੇ ਸਾਹਮਣੇ ਰੱਖੀਏ। 117 ਚੁਣੇ ਹੋਏ ਲੋਕਾਂ ਨੇ ਆਹ ਮਸਲੇ ਦਾ ਹੱਲ ਕੱਢ ਲਿਆ ਹੈ।
ਫੇਰ ਕੰਮ ਚੱਲਣਾ ਹੈ, ਨਹੀਂ ਨਹੀਂ ਚੱਲਣਾ। ਪਾਣੀਆਂ ਦਾ ਮੁੱਦਾ ਪੰਜਾਬ ਦਾ, ਉਹਦੇ ਤੇ ਚਰਚਾ ਹੋਣੀ ਚਾਹੀਦੀ ਹੈ। ਘੱਟੋ ਘੱਟ 15 ਦਿਨ ਚਰਚਾ। ਹਰੇਕ ਬੰਦਾ ਕਹਿ ਦਿੰਦਾ ਖੜਾ ਹੋ ਕੇ, ਮੈਂ ਪਾਣੀ ਨਹੀਂ ਜਾਣ ਦਿਆਂਗਾ, ਮੇਰਾ ਖੂਨ ਜਾਏਗਾ। ਜੇ ਸੁਪਰੀਮ ਕੋਰਟ ਨੇ ਫੈਸਲਾ ਤੁਹਾਡੇ 'ਚ ਉਲਟ ਕਰਤਾ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਤੁਹਾਡੀ ਦੁਸ਼ਮਣ ਹੈ। ਉਹਨਾਂ ਨੇ ਵੇਖ ਲਿਆ ਹਿੰਦੁਸਤਾਨ ਦੀ ਸਰਕਾਰ ਨੇ ਕਿ ਪੰਜਾਬ ਦੇ ਜੱਟ ਨੂੰ ਮਾਰਿਆ ਨਹੀਂ ਜਾ ਸਕਦਾ, ਪੰਜਾਬੀ ਸਿੱਖ ਨੂੰ ਮਾਰਿਆ ਨਹੀਂ ਜਾ ਸਕਦਾ। ਉਹਨਾਂ ਨੇ ਵਿਖਾਤਾ ਕਿ ਪੰਜਾਬ ਦੇ ਲੋਕ ਮਰ ਜਾਣਗੇ ਲੇਕਿਨ ਆਈਨ ਨਹੀਂ ਮੰਨਣਗੇ। ਇਸੇ ਕਰਕੇ ਕਾਲੇ ਕਾਨੂੰਨ ਵਾਪਸ ਲਏ, 700 ਕਿਸਾਨ ਮਰਿਆ। ਹਿੰਦੁਸਤਾਨ ਦੀ ਸਰਕਾਰ ਤੁਹਾਡੀ ਦੁਸ਼ਮਣ ਹੈ। ਕੀ ਚਾਹੁੰਦਾ ਨਰਿੰਦਰ ਮੋਦੀ? ਉਹ ਇਹ ਚਾਹੁੰਦਾ ਕਿ ਸੁਪਰੀਮ ਕੋਰਟ ਇਹਨਾਂ ਦੇ ਖਿਲਾਫ ਫੈਸਲਾ ਕਰਦੇ ਪਾਣੀ ਦਾ, ਤੇ ਉਸ ਤੋਂ ਬਾਅਦ ਅੱਧਾ ਪੰਜਾਬ ਬੰਜਰ ਹੋ ਜਾਏਗਾ। ਜਦੋਂ ਪਾਣੀ ਨਹੀਂ ਹੋਏਗਾ ਫਿਰ ਝੋਨਾ ਨਹੀਂ ਹੋਏਗਾ, ਜਦੋਂ ਝੋਨਾ ਨਹੀਂ ਹੋਏਗਾ ਫਿਰ ਮੈਨੂੰ ਐਮਐਸਪੀ ਨਹੀਂ ਦੇਣੀ ਪਏਗੀ, ਤੇ ਜੇ ਮੈਨੂੰ ਐਮਐਸਪੀ ਨਹੀਂ ਦੇਣੀ ਪਏਗੀ ਤੇ ਕਾਲੇ ਕਾਨੂੰਨ ਬਣਾਉਣ ਦੀ ਬਜਾਏ ਮੇਰਾ ਮਸਲਾ ਹੱਲ ਹੋ ਜਾਏਗਾ। ਇਸੇ ਕਰਕੇ ਸੁਪਰੀਮ ਕੋਰਟ ਨੂੰ ਦੇਤਾ, ਤੇ ਸੁਪਰੀਮ ਕੋਰਟ ਪਤਾ ਨਹੀਂ ਕੀ ਬਣੇਗਾ ਸਾਡਾ। ਤੇ ਸਾਡੇ ਵਾਲੇ ਹਾਸੋ ਖੇਡੀ ਪਏ ਹੈ, ਫਲਾਣੇ ਨੂੰ ਫੜ ਲਓ, ਫਲਾਣੇ ਨੂੰ ਫੜ ਲਓ, ਫਲਾਣੇ ਨੂੰ ਫੜ ਲਓ, ਜਿਹੜਾ ਬੋਲਦਾ ਫੜ ਲਓ। ਇਸ ਨਾਲ ਪੰਜਾਬ ਅੱਗੇ ਨਹੀਂ ਵਧੇਗਾ। ਚਿੰਤਾ ਕੀ ਹੈ? ਚਿੰਤਾ ਕੀ ਹੈ? ਕੱਲ ਇੱਕ ਕੁੜੀ ਦਾ ਫੋਨ ਆਇਆ, ਬਾਈ ਮਾੜਾ ਜੱਗੇ ਪਿੱਛੇ ਹੋਈ, ਮੈਂ ਵੇਖਾਂ ਕਿਹੜੇ ਕਿਹੜੇ ਬੈਠੇ। ਹਰਦਿਆਲ ਕੰਬੋਜ ਸਾਹਿਬ, ਕੱਲ ਇੱਕ ਕੁੜੀ ਦਾ ਫੋਨ ਆਇਆ, ਗਿੱਦੜਬਾਹੇ ਦੀ ਕੁੜੀ ਹੈ, ਕਰਾਈ ਵਾਲੇ ਪਿੰਡ ਦੀ, ਸਾਡੇ ਪੂਰਨ ਸਿੰਘ ਦੀ ਕੁੜੀ ਹੈ, ਮੇਰਾ ਭਰਾ ਹੈ। ਮੈਨੂੰ ਕਹਿੰਦੀ, ਅੰਕਲ ਜੀ ਮੈਂ ਕੈਨੇਡਾ ਤੋਂ ਬੋਲਦੀ ਹਾਂ। ਮੈਂ ਕਿਹਾ ਦੱਸ ਪੁੱਤ। ਕਹਿੰਦੀ ਮੈਂ ਨਾਇਗਰਾ ਫਾਲ ਹੈ, ਨਾਇਗਰਾ ਫਾਲ ਟੋਰਾਂਟੋ ਦੇ ਨਾਲ ਹੈ ਕੈਨੇਡਾ, ਕੈਨੇਡਾ 'ਚ ਟੋਰਾਂਟੋ ਹੈ ਤੇ ਟੋਰਾਂਟੋ ਦੇ ਨਾਲ ਹੀ ਨਾਇਗਰਾ ਫਾਲ ਇੱਕ ਸ਼ਹਿਰ ਹੈ। ਕਈਆਂ ਨੇ ਵੇਖਿਆ, ਤੁਸੀਂ ਜਗਰਾਉਂ ਵਾਲਿਆਂ ਨੇ। ਮੈਂ ਕਿਹਾ ਤੂੰ ਇੱਥੇ ਕਿਵੇਂ ਆਈ, ਰਹਿਨੀ ਕਿੱਥੇ ਹੈ? ਕਹਿੰਦੀ ਇੱਕ ਕਮਰੇ 'ਚ 6 ਕੁੜੀਆਂ ਰਹਿੰਦੀਆਂ। ਮੈਂ ਕਿਹਾ ਦੱਸ ਪੁੱਤ ਕੰਮ ਕਿੰਨੇ? ਕਹਿੰਦੀ ਇੱਕ ਹੋਰ ਕੰਮ ਤੇ ਜਾਂਦੀ ਹੈ, ਦੂਜਿਆਂ ਨੂੰ ਕੰਮ ਨਹੀਂ ਮਿਲਿਆ, ਇੱਕ ਨੂੰ ਹੀ ਕੰਮ ਮਿਲਿਆ। ਚਾਚਾ ਜੀ ਮੇਰੇ ਵਾਸਤੇ ਕੰਮ ਭਾਲ ਦਿਓ।
ਹਰਪ੍ਰੀਤ ਜੀ ਕਹਿੰਦੀ, ਚਾਚਾ ਜੀ, ਮੇਰੇ ਵਾਸਤੇ ਕੰਮ ਭਾਲ ਦਿਓ। ਖਲੀਫਾ ਸਾਹਿਬ, ਮੈਂ ਕਿਹਾ, ਪੁੱਤ, ਮੈਂ ਕਿਸੇ ਨੂੰ ਕਹਿਤਾ, ਮੈਂ ਕਿਹਾ, ਕੰਮ ਭਾਲ ਕੇ ਦਿਓ ਬੱਬੂ ਜੀ, ਉਹ ਲੱਭ ਜੂਗਾ ਕੰਮ। ਮੈਂ ਕਿਹਾ, ਪੁੱਤ, ਕਹਿੰਦੀ, ਬਸ ਮਸਾਂ ਹੀ ਗੁਜ਼ਾਰਾ ਹੁੰਦਾ ਹੈ। ਓਏ, ਸਾਡੇ ਢਿੱਡ ਦੇ ਜੰਮੇ ਤਾਂ ਬਾਹਰ ਚਲੇ ਗਏ, ਕਿਉਂਕਿ ਇੱਥੇ ਅਸੀਂ ਉਹਨਾਂ ਵਾਸਤੇ ਪੁਖਤਾ ਇੰਤਜ਼ਾਮਾਤ ਨਹੀਂ ਕੀਤੇ। ਪੱਤਰਕਾਰ ਸਾਥੀਓ, ਸਾਡੇ ਢਿੱਡ ਦੇ ਜੰਮੇ ਤਾਂ ਬਾਹਰ ਚਲੇ ਗਏ, ਇਸ ਧਰਤੀ ਨੂੰ ਪਿਆਰ ਕਰਨ ਵਾਲੇ ਅਸੀਂ ਉਹਨਾਂ ਵਾਸਤੇ ਇੰਤਜ਼ਾਮਾਤ ਨਹੀਂ ਕਰ ਸਕੇ। ਲੇਕਿਨ ਅੱਜ ਮਾਈਗ੍ਰੇਸ਼ਨ, ਮੈਨੂੰ ਕਿਸੇ ਤੇ ਇਤਰਾਜ਼ ਨਹੀਂ ਹੈ, ਮੈਂ ਇਨਸਾਨ ਨੂੰ ਪਿਆਰ ਕਰਦਾ ਹਾਂ। ਮੈਂ ਚਾਹੇ ਉਹ ਕਿਸੇ ਜਾਤ ਦਾ ਹੈ, ਪਾਤ ਦਾ ਹੈ, ਚਾਹੇ ਯੂਪੀ ਦਾ ਹੈ, ਚਾਹੇ ਬਿਹਾਰ ਦਾ ਹੈ, ਮੈਂ ਹਰ ਵਿਅਕਤੀ ਨੂੰ ਪਿਆਰ ਕਰਦਾ, ਸਾਨੂੰ ਇਤਰਾਜ਼ ਨਹੀਂ ਹੈ। ਕੋਈ ਬਾਹਰਲੇ ਸੂਬੇ ਚੋਂ ਸਾਡੇ ਤੇ ਆ ਰਿਹਾ, ਮੈਨੂੰ ਇਤਰਾਜ਼ ਨਹੀਂ ਹੈ। ਪਰ ਮੈਨੂੰ ਇਤਰਾਜ਼ ਇੱਕ ਗੱਲ ਦਾ ਹੈ, ਓਏ ਪੰਜਾਬ ਨਹੀਂ ਰਹੇਗਾ, ਪੰਜਾਬ ਦੇ ਵਿੱਚ ਬਾਹਰਲੇ ਸਾਰੇ ਰਹਿਣਗੇ, ਲੇਕਿਨ ਪੰਜਾਬੀ ਜਦੋਂ ਤੁਸੀਂ ਖਤਮ ਹੋ ਗਏ ਅੱਜ ਤੋਂ 20 ਸਾਲਾਂ ਨੂੰ, ਫੇਰ ਪੰਜਾਬ ਦੀ ਕੋਈ ਗੱਲ ਕਰਨ ਵਾਲਾ ਨਹੀਂ ਰਹੇਗਾ, ਪੰਜਾਬੀ ਬੋਲਣ ਵਾਲਾ ਨਹੀਂ ਰਹੇਗਾ, ਪੰਜਾਬੀ ਤੀਆਂ ਨਹੀਂ ਹੋਣਗੀਆਂ, ਗਿੱਧੇ ਨਹੀਂ ਪੈਣਗੇ, ਭੰਗੜੇ ਨਹੀਂ ਪੈਣਗੇ, ਪੱਗਾਂ ਨਹੀਂ ਹੋਣਗੀਆਂ, ਦਾੜ੍ਹੀਆਂ ਤੇ ਕੇਸ ਤੇ ਕਿਰਪਾਨਾਂ ਨਹੀਂ ਹੋਣਗੀਆਂ। ਤੇ ਫੇਰ ਦੇ ਅਸ਼ੀਵਾ ਵਰ ਮੋਹੇ ਸ਼ੁਭ ਕਰਮਨ ਤੇ ਕਬਹੂੰ ਨਾ ਟਰੂੰ, ਨਾ ਟਰੂੰ ਹਰ ਸੋ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਫੇਰ ਮੇਰੇ ਗੁਰੂ ਦਾ ਨਾਰਾ ਬੁਲੰਦ ਕਰਨ ਵਾਲਾ, ਬੋਲੇ ਸੋ ਨਿਹਾਲ ਕਹਿਣ ਵਾਲਾ ਪੰਜਾਬੀ ਨਹੀਂ ਰਹੇਗਾ, ਕਿਉਂਕਿ ਮਾਈਗ੍ਰੇਸ਼ਨ, ਪੰਜਾਬ ਦੇ ਬੱਚੇ ਘੱਟ ਜੰਮ ਰਹੇ ਤੇ ਮਰ, ਵਿਸ਼ਨੂੰ ਜੀ, ਜ਼ਿਆਦਾ ਰਹੇ। ਹੰਬੜਾ ਸਾਹਿਬ, ਮਰ ਜ਼ਿਆਦਾ ਰਹੇ, ਜੰਮ ਘੱਟ ਰਹੇ। ਜਿਹੜੇ ਹੈਗੇ ਉਹ ਕੈਨੇਡਾ ਤੇ ਅਮਰੀਕਾ ਚਲੇ ਗਏ। ਫਿਰ ਮੇਰਾ ਪੰਜਾਬ, ਫਿਰ ਮੇਰੀ ਪੰਜਾਬੀ, ਫਿਰ ਕੀ ਹੋਏਗਾ? ਫਿਰ ਸਾਰਾ ਕੰਮ ਖਤਮ ਹੋ ਜਾਏਗਾ ਦੁਨੀਆ ਦੇ ਨਕਸ਼ੇ ਤੋਂ। ਜਿਸ ਪੰਜਾਬ ਦੀਆਂ ਲੋਕ ਗੱਲਾਂ ਕਰਦੇ ਸੀ, ਖੇੜਾ ਸਾਹਿਬ, ਸਿਉਣੇ ਦੀ ਚਿੜੀ ਮੇਰਾ ਪੰਜਾਬ, ਫਿਰ ਉਹਦੀਆਂ ਗੱਲਾਂ ਨਹੀਂ ਹੋਣਗੀਆਂ। ਸੋ ਮੈਂ ਇਸ ਕਰਕੇ ਧਰਨਾ ਲਾਇਆ ਭਗਵੰਤ ਮਾਨ ਸਾਹਿਬ, ਇਸ ਕਰਕੇ ਮੇਰਾ ਰੋਸ ਹੈ ਕਿ ਆਮ ਮੁੱਖ ਮੰਤਰੀ ਬਣੇ ਹੈ, ਅੱਜ ਪੈਨਸ਼ਨਾਂ ਕੱਟਤੀਆਂ, ਇਹ ਪੰਜਾਬ ਦੇ ਮਸਲੇ ਹੈ। ਮੇਰਾ ਕੋਈ ਰੌਲਾ ਨਹੀਂ ਭਗਵੰਤ ਮਾਨ ਸਾਹਿਬ ਨਾਲ। ਮੈਂ ਕਹਿਣਾ 5 ਸਾਲ ਹੋਰ ਮੁੱਖ ਮੰਤਰੀ ਰਹਿ, ਲੇਕਿਨ ਪੰਜਾਬ ਮਸਲਿਆਂ ਦਾ ਹੱਲ ਕਰਕੇ ਦੇ ਮਿੱਤਰਾ, ਨਹੀਂ ਗੱਲ ਨਹੀਂ ਬਣਨੀ। ਔਰ ਦੂਜੀ ਗੱਲ, ਆ ਜਿਹੜੀਆਂ ਗੱਲਾਂ ਸਾਰੇ ਲੀਡਰ ਸਾਹਿਬਾਨਾਂ ਨੇ ਕੀਤੀਆਂ, ਉਹ ਇੰਡੀਆ ਅਲਾਇੰਸ ਹੈ ਜਿਹੜਾ, ਇੰਡੀਆ ਅਲਾਇੰਸ ਜਿਹੜਾ ਦਿੱਲੀ ਦਾ ਗਠਬੰਧਨ ਹੈ, ਇਹ ਗਠਬੰਧਨ ਕਿਉਂ ਕੀਤਾ? ਇਹ ਕਿਉਂ ਕੀਤਾ? ਇਹ ਇਸ ਕਰਕੇ ਹੋਇਆ ਕਿਉਂਕਿ ਇੱਕ ਨਾਦਰ ਸ਼ਾਹ, ਇੱਕ ਔਰੰਗਜ਼ੇਬ ਹਿੰਦੁਸਤਾਨ ਦੀ ਧਰਤੀ ਤੇ ਦੁਬਾਰੇ ਆ ਗਿਆ, ਜਿਹਨੇ 150 ਐਮਪੀਆਂ ਨੂੰ ਬਾਹਰ ਕੱਢ ਰੱਖਿਆ, ਜਿਹੜਾ ਕਹਿੰਦਾ ਗੱਲ ਸੁਣ ਲਓ ਓਏ, ਜੋ ਕਵਾਂਗੇ ਉਹ ਹੋਏਗਾ, ਮੇਰੇ ਤੋਂ ਬਿਨਾ ਹਿੰਦੁਸਤਾਨ 'ਚ ਪੱਤਾ ਨਹੀਂ ਹਿੱਲੇਗਾ।